ਇਹ ਨੇ ਕੁਝ ਟੋਟਕੇ। ਉਧਾਰ ਮੋੜਨਾ ਕਿਉਂ ਜ਼ਰੂਰੀ? ਪੁੰਨ ਕਰਨ ਨਾਲੋਂ ਜ਼ਿਆਦਾ ਚੰਗਾ ਹੈ ਉਧਾਰ ਲਿਆ ਪੈਸਾ ਵਾਪਸ ਕੀਤਾ ਜਾਵੇ। ਉਧਾਰ ਦਾ ਪੈਸਾ ਰੱਖ ਕੇ ਅਸੀਂ ਪੁੰਨ ਨਹੀਂ ਕਰ ਰਹੇ ਹੁੰਦੇ, ਨਾ ਹੀ ਉਸ ਪੁੰਨ ਦਾ ਫਲ ਮਿਲਦਾ ਹੈ, ਜਦ ਤੱਕ ਤੁਸੀਂ ਉਧਾਰ ਵਾਪਸ ਨਹੀਂ ਕਰਦੇ। ਇਸ ਲਈ ਸਭ ਤੋਂ ਪਹਿਲਾਂ ਉਧਾਰ ਵਾਪਸ ਕਰੋ, ਕਿਉਂਕਿ ਉਸ ਚੰਗੇ ਇਨਸਾਨ ਨੇ ਤੁਹਾਡੇ ਜਿਸ ਬੁਰੇ ਵਕਤ ਵਿੱਚ ਮਦਦ ਕੀਤੀ ਸੀ, ਉਸ ਦਾ ਪੈਸਾ ਜ਼ਰੂਰ ਵਾਪਸ ਦਿਓ ਤੇ ਫਿਰ ਪੁੰਨ ਕਰੋ। ਰੇਸ਼ਮੀ ਵਿਚਾਰ। ਸੁਣਨ ਦੀ ਆਦਤ ਪਾਓ, ਕਿਉਂਕਿ ਤਾਅਨੇ ਮਾਰਨ ਵਾਲਿਆਂ ਦੀ ਕਮੀ ਨਹੀਂ ਹੈ। ਮੁਸਕਰਾਉਣ ਦੀ ਆਦਤ ਪਾਓ, ਕਿਉਂਕਿ ਰਵਾਉਣ ਵਾਲਿਆਂ ਦੀ ਕਮੀ ਨਹੀਂ ਹੈ। ਉੱਪਰ ਉੱਠਣ ਦੀ ਆਦਤ ਪਾਓ, ਕਿਉਂਕਿ ਲੱਤਾਂ ਖਿੱਚਣ ਵਾਲਿਆਂ ਦੀ ਕਮੀ ਨਹੀਂ ਹੈ।